ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਗੁਰੂ ਨਾਨਕ ਦੇਵ ਜੀ ਦੇ ਸਹੁਰਾ ਸਾਹਿਬ ਭਾਈ ਮੂਲਚੰਦ ਜੀ ਨਵਾਬ ਪਾਸ ਪਹੁੰਚੇ ਤੇ ਜਾ ਕੇ ਕਹਿਣ ਲੱਗੇ ਕਿ ਨਾਨਕ ਦਾ ਜੋ ਬਕਾਇਆ 760 ਆਨੇ ਬਚਦਾ ਹੈ, ਉਹ ਤੁਸੀਂ ਉਸ ਨੂੰ ਨਾ ਦਿਓ। ਉਹ ਤੁਸੀਂ ਨਾਨਕ ਨੂੰ ਦੇਣ ਦੀ ਬਜਾਏ ਮੇਰੀ ਧੀ ਸੁਲੱਖਣੀ ਨੂੰ ਦੇ ਦਿਓ। ਇਸ ਦੇ ਜਵਾਬ ਵਿੱਚ ਨਵਾਬ ਨੇ ਆਖਿਆ ਕਿ ਸਾਨੂੰ ਨਾਨਕ ਨੇ ਕਿਹਾ ਹੈ ਕਿ ਅਸੀਂ ਇਹ ਬਕਾਇਆ ਨਹੀਂ ਲੈਣਾ, ਇਸ ਦਾ ਤੁਸੀਂ ਸਾਧੂਆਂ ਨੂੰ ਭੋਜਨ ਛਕਾ ਦਿਓ। ਇਸ ਲਈ ਮੈਂ ਇਹ ਪੈਸੇ ਭਲਾ ਤੁਹਾਨੂੰ ਕਿਵੇਂ ਦੇ ਸਕਦਾ ਹਾਂ? ਭਾਈ ਮੂਲਚੰਦ ਜੀ ਕਹਿਣ ਲੱਗੇ, ਨਵਾਬ, ਨਾਨਕ ਤਾਂ ਇਕੱਲਾ ਹੋ ਚੁੱਕਿਆ ਹੈ। ਉਹ ਇੰਨਾ ਝੱਲਾ ਹੋ ਗਿਆ ਹੈ ਕਿ ਉਸ ਨੂੰ ਘਰ ਦਾ ਮੋਹ ਨਹੀਂ ਆਉਂਦਾ। ਇਸ ਵੇਲੇ ਤਾਂ ਨਾਨਕ ਨੇ ਫਕੀਰੀ ਧਾਰਨ ਕਰਕੇ ਜੰਗਲਾਂ ਵਿੱਚ ਡੇਰਾ ਲਾਇਆ ਹੋਇਆ ਹੈ। ਮੈਨੂੰ ਤਾਂ ਇੰਜ ਲੱਗਦਾ ਹੈ ਕਿ ਨਾਨਕ ਨੂੰ ਤਾਂ ਕੋਈ ਭੂਤ ਪ੍ਰੇਤ ਚਿੰਬੜ ਗਿਆ ਹੈ। ਉਸ ਵੇਲੇ ਨਵਾਬ ਤਾਂ ਬਾਬਾ ਮੂਲਚੰਦ ਜੀ ਦੀਆਂ ਗੱਲਾਂ ਸੁਣ ਕੇ ਚਿੰਤਾ ਵਿੱਚ ਪੈ ਗਿਆ ਕਿ ਉਹ ਕੀ ਕਹਿ ਰਹੇ ਨੇ, ਕਿਉਂਕਿ ਮੂਲਚੰਦ ਜੀ ਕਹਿ ਰਹੇ ਸੀ ਕਿ ਸਾਨੂੰ ਨਾਨਕ ਨੂੰ ਕਿਸੇ ਚੰਗੇ ਸਿਆਣੇ ਨੂੰ ਦਿਖਾਉਣ ਦੀ ਲੋੜ ਹੈ, ਉਹਨਾਂ ਵਿੱਚ ਤਾਂ ਲੱਗਦਾ ਹੈ ਕੋਈ ਭੂਤ ਚਿੰਬੜ ਗਿਆ ਹੈ। ਨਵਾਬ ਕਹਿਣ ਲੱਗਾ ਕਿ ਜੇ ਤੁਹਾਨੂੰ ਲੱਗਦਾ ਹੈ ਕਿ ਨਾਨਕ ਉੱਪਰ ਭੂਤਾਂ ਦਾ ਵਾਸਾ ਹੋ ਗਿਆ ਹੈ, ਤਾਂ ਆਪਾਂ ਕਿਸੇ ਮੁੱਲੇ ਨੂੰ ਮਿਲ ਲੈਂਦੇ ਹਾਂ। ਜੇਕਰ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਭੂਤ ਪ੍ਰੇਤ ਚਿੰਬੜਿਆ ਹੋਵੇਗਾ ਤਾਂ ਆਪਾਂ ਨੂੰ ਜ਼ਰੂਰ ਪਤਾ ਲੱਗ ਜਾਵੇਗਾ। ਫਿਰ ਉਹਨਾਂ ਨੇ ਇੱਕ ਮੁੱਲੇ ਨੂੰ ਕੋਲ ਬੁਲਾ ਲਿਆ, ਗੁਰੂ ਜੀ ਬਾਰੇ ਸਾਰੀ ਗੱਲ ਦੱਸੀ। ਉਸ ਵੇਲੇ ਗੁਰੂ ਨਾਨਕ ਜੀ ਦੇ ਸਹੁਰਾ ਸਾਹਿਬ ਕਹਿਣ ਲੱਗੇ ਕਿ ਨਾਨਕ ਇਸ ਵੇਲੇ ਜੰਗਲ ਵਿੱਚ ਬੈਠੇ ਹੋਏ ਹਨ। ਉਹ ਮੁੱਲੇ ਨੂੰ ਆਖਣ ਲੱਗੇ ਕਿ ਤੁਸੀਂ ਜਾਓ ਤੇ ਜਾ ਕੇ ਉਹਨਾਂ ਦਾ ਝਾੜਾ ਕਰਕੇ ਆਓ। ਉਸ ਵੇਲੇ ਮੁੱਲੇ ਨੇ ਕਾਗਜ਼ ਦੇ ਉੱਪਰ ਆਪਣੇ ਸਾਰੇ ਜੰਤਰਾਂ ਮੰਤਰਾਂ ਨੂੰ ਲਿਖ ਲਿਆ ਤੇ ਆਪਣੇ ਸਾਰਾ ਜ਼ਰੂਰੀ ਸਮਾਨ ਨਾਲ ਲੈ ਕੇ ਗੁਰੂ ਨਾਨਕ ਦੇਵ ਜੀ ਪਾਸ ਪਹੁੰਚ ਗਿਆ। ਸਾਰੇ ਹੀ ਨਗਰ ਵਿੱਚ ਰੌਲਾ ਪੈ ਗਿਆ ਕਿ ਮੁੱਲਾ ਤਾਂ ਨਾਨਕ ਦੇ ਵਿੱਚੋਂ ਭੂਤ ਕੱਢਣ ਲਈ ਆਇਆ ਹੈ। ਸਾਰੇ ਲੋਕ ਦੇਖਣਾ ਚਾਹੁੰਦੇ ਸੀ ਕਿ ਨਾਨਕ ਦੇ ਵਿੱਚ ਸੱਚੀਂ ਭੂਤ ਚਿੰਬੜ ਗਿਆ ਹੈ। ਤਾਂ ਫਿਰ ਸਾਰੇ ਲੋਕ ਇਸ ਨੂੰ ਦੇਖਣ ਦੇ ਲਈ ਮੁੱਲੇ ਦੇ ਪਿੱਛੇ-ਪਿੱਛੇ ਜੰਗਲ ਵਿੱਚ ਪਹੁੰਚ ਗਏ। ਪਰ ਗੁਰੂ ਨਾਨਕ ਦੇਵ ਜੀ ਤਾਂ ਉਸ ਵੇਲੇ ਪਰਮਾਤਮਾ ਦੀ ਭਗਤੀ ਵਿੱਚ ਲੀਨ ਸਨ।
ਮੁੱਲਾ ਜਾ ਕੇ ਗੁਰੂ ਨਾਨਕ ਦੇਵ ਜੀ ਪਾਸ ਬੈਠ ਜਾਂਦਾ ਹੈ ਤੇ ਆਪਣੇ ਪੁੱਠੇ ਸਿੱਧੇ ਮੰਤਰ ਪੜ੍ਹਨ ਲੱਗਦਾ ਹੈ। ਮੁੱਲੇ ਨੇ ਸਾਰੀ ਸਮੱਗਰੀ ਇਕੱਠੀ ਕੀਤੀ ਤੇ ਉਸ ਨੂੰ ਅੱਗ ਲਾ ਦਿੱਤੀ। ਜਦੋਂ ਉਸ ਸਮੱਗਰੀ ਦੇ ਵਿੱਚੋਂ ਧੂੰਆਂ ਨਿਕਲਣਾ ਸ਼ੁਰੂ ਹੋਇਆ ਤਾਂ ਮੁੱਲੇ ਨੇ ਗੁਰੂ ਨਾਨਕ ਦੇਵ ਜੀ ਦੇ ਮੁਖੜੇ ਦੇ ਪਾਸ ਜਾ ਕੇ ਉਸ ਸਮੱਗਰੀ ਨੂੰ ਫੂਕ ਮਾਰ ਦਿੱਤੀ। ਉਸਨੇ ਅਜਿਹਾ ਇਸ ਲਈ ਕੀਤਾ ਤਾਂ ਕਿ ਇਸ ਕੌੜੇ ਧੂੰਏਂ ਨੂੰ ਸੁੰਘਣ ਦੇ ਨਾਲ ਗੁਰੂ ਜੀ ਦੀ ਭਗਤੀ ਭੰਗ ਹੋ ਜਾਵੇ। ਪਰ ਇਸ ਦੇ ਬਿਲਕੁਲ ਹੀ ਉਲਟ ਹੋਇਆ। ਗੁਰੂ ਜੀ ਦੇ ਉੱਪਰ ਉਸ ਦੀ ਇਸ ਸਮੱਗਰੀ ਜਾਂ ਧੂੰਏਂ ਦਾ ਕੋਈ ਅਸਰ ਨਾ ਹੋਇਆ। ਮੁੱਲੇ ਨੇ ਗੁਰੂ ਜੀ ਦੀ ਭਗਤੀ ਨੂੰ ਭੰਗ ਕਰਨ ਦੇ ਲਈ ਕਈ ਸਾਰੇ ਯਤਨ ਕੀਤੇ। ਜਦੋਂ ਮੁੱਲੇ ਦਾ ਕੋਈ ਅਸਰ ਨਾ ਹੋਇਆ, ਫਿਰ ਜਾਣੀ ਜਾਣ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਆਪਣੀ ਭਗਤੀ ਵਿੱਚੋਂ ਬਾਹਰ ਆਏ। ਗੁਰੂ ਜੀ ਤਾਂ ਆਪ ਜਾਣੀ ਜਾਣ ਸੀ। ਉਹਨਾਂ ਨੂੰ ਪਤਾ ਚੱਲ ਚੁੱਕਿਆ ਸੀ ਕਿ ਮੁੱਲੇ ਦੀ ਬੁੱਧੀ ਭ੍ਰਿਸ਼ਟ ਹੋ ਗਈ ਹੈ, ਇਸ ਨੂੰ ਤਾਂ ਵਚਨ ਦੇਣ ਦੀ ਲੋੜ ਹੈ। ਤੇ ਗੁਰੂ ਜੀ ਨੇ ਉਸ ਵੇਲੇ ਆਪਣੀਆਂ ਅੱਖਾਂ ਖੋਲ੍ਹੀਆਂ। ਗੁਰੂ ਜੀ ਵੱਲੋਂ ਉਚਾਰੇ ਗਏ ਸ਼ਬਦਾਂ ਦਾ ਅਰਥ ਸੀ ਕਿ ਕਈ ਕਹਿੰਦੇ ਹਨ ਕਿ ਨਾਨਕ ਅੰਦਰ ਭੂਤ ਆ ਗਿਆ ਹੈ, ਕਈ ਆਖਦੇ ਹਨ ਕਿ ਉਹ ਮਨੁੱਖ ਹੈ, ਕਈ ਆਖਦੇ ਹਨ ਕਿ ਉਹ ਪ੍ਰੇਤ ਹੈ, ਪਰ ਨਾਨਕ ਤਾਂ ਆਪਣੇ ਸੁਆਮੀ ਦੇ ਵਿੱਚ ਦੀਵਾਨਾ ਹੈ। ਵਾਹਿਗੁਰੂ ਤੋਂ ਬਿਨਾਂ ਹੋਰ ਮੈਂ ਕਿਸੇ ਨੂੰ ਨਹੀਂ ਜਾਣਦਾ। ਗੁਰੂ ਜੀ ਨੇ ਮੁੱਲੇ ਨੂੰ ਕਿਹਾ, ਹੇ ਮੁਲਾਣੇ, ਮੇਰੀਆਂ ਗੱਲਾਂ ਨੂੰ ਕੰਨ ਖੋਲ੍ਹ ਕੇ ਸੁਣ। ਮਨੁੱਖ ਤਾਂ ਉਹੀ ਪਰਮਾਤਮਾ ਦਾ ਦੀਵਾਨਾ ਹੁੰਦਾ ਹੈ ਜਿਸ ਦੇ ਦਿਲ ਵਿੱਚ ਪਰਮਾਤਮਾ ਦਾ ਹੀ ਵਾਸਾ ਹੁੰਦਾ ਹੈ, ਹੋਰ ਉਹ ਕਿਸੇ ਨੂੰ ਵੀ ਨਹੀਂ ਜਾਣਦਾ। ਸਾਰੇ ਸੰਸਾਰ ਤੋਂ ਅਣਜਾਣ ਪਰਮਾਤਮਾ ਦੇ ਰੰਗਾਂ ਵਿੱਚ ਰੰਗਿਆ ਰਹੇ। ਪਰ ਮਨੁੱਖ ਤਾਂ ਪਰਮਾਤਮਾ ਦੇ ਨਾਮ ਨੂੰ ਛੱਡ ਕੇ ਭੂਤਾਂ ਪ੍ਰੇਤਾਂ ਦੇ ਚੱਕਰਾਂ ਵਿੱਚ ਫਿਰਦਾ ਹੈ। ਮੰਦਬੁੱਧੀ ਵਾਲਾ ਮਨੁੱਖ ਤਾਂ ਕਦੇ ਵੀ ਖੁਸ਼ ਨਹੀਂ ਹੋ ਸਕਦਾ। ਗੁਰੂ ਜੀ ਦੇ ਇਸ ਤਰ੍ਹਾਂ ਦੇ ਵਚਨ ਸੁਣ ਕੇ ਸਾਰੇ ਲੋਕਾਂ ਨੇ ਆਪਣੇ ਮੂੰਹ ਵਿੱਚ ਉਂਗਲਾਂ ਲੈ ਲਈਆਂ। ਸਾਰੇ ਸੋਚਣ ਲੱਗੇ ਕਿ ਸੱਚ ਵਿੱਚ ਨਾਨਕ ਜੀ ਦੀ ਪ੍ਰੀਤ ਤਾਂ ਗੁਰੂ ਨਾਲ ਜੁੜੀ ਹੋਈ ਹੈ। ਫਿਰ ਮੁੱਲੇ ਨੇ ਵੀ ਗੁਰੂ ਜੀ ਦੇ ਸਾਹਮਣੇ ਹੱਥ ਜੋੜ ਕੇ ਬੇਨਤੀ ਕੀਤੀ। ਉਹ ਕਹਿਣ ਲੱਗਾ ਕਿ ਮੇਰੀ ਗਲਤੀ ਨੂੰ ਬਖਸ਼ ਦਿਓ, ਮੇਰੇ ਕੋਲੋਂ ਜਾਣੇ ਅਣਜਾਣੇ ਵਿੱਚ ਭੁੱਲ ਹੋ ਗਈ ਹੈ। ਲੋਕਾਂ ਦਾ ਤਾਂ ਉਹ ਹਾਲ ਹੈ, ਜੇ ਸਹੀ ਦਿਸ਼ਾ ਆਪ ਨੂੰ ਨਾ ਪਤਾ ਹੋਵੇ ਪਰ ਦੋਸ਼ ਤਾਂ ਸੂਰਜ ਨੂੰ ਦਿੰਦੇ ਹਨ। ਤੁਹਾਡੇ ਨਾਲ ਮਿਲ ਕੇ ਮੇਰੇ ਦਿਲ ਨੂੰ ਬੜੀ ਖੁਸ਼ੀ ਹੋਈ ਹੈ। ਹੁਣ ਮੇਰੇ ਮਨ ਦਾ ਹਨੇਰਾ ਦੂਰ ਹੋ ਚੁੱਕਿਆ ਹੈ। ਇਹ ਗੱਲ ਕਹਿ ਕੇ ਮੁੱਲਾ ਨੇ ਗੁਰੂ ਜੀ ਤੋਂ ਆਗਿਆ ਲਈ। ਫਿਰ ਉਹ ਮੁੱਲਾ ਜਾ ਕੇ ਨਵਾਬ ਪਾਸ ਗਿਆ ਤੇ ਜਾ ਕੇ ਕਹਿਣ ਲੱਗਾ, ਨਾਨਕ ਤਾਂ ਪੀਰਾਂ ਦੇ ਪੀਰ ਹਨ।
ਉਹਨਾਂ ਦੀ ਬੁੱਧੀ ਤਾਂ ਬੜੀ ਬੇਮਿਸਾਲ ਹੈ। ਮੂਰਖ ਲੋਕ ਤਾਂ ਉਹਨਾਂ ਦਾ ਭੇਦ ਨਹੀਂ ਜਾਣਦੇ ਤੇ ਉਹਨਾਂ ਵਿੱਚ ਦੋਸ਼ ਕੱਢਦੇ ਹਨ। ਹੁਣ ਉਹਨਾਂ ਨੂੰ ਇਹ ਨਹੀਂ ਪਤਾ ਕਿ ਦੋਸ਼ ਤਾਂ ਉਹਨਾਂ ਦੀਆਂ ਆਪਣੀਆਂ ਅੱਖਾਂ ਵਿੱਚ ਹੈ, ਨਾ ਕਿ ਚੰਦਰਮਾ ਵਿੱਚ। ਉਸ ਮੁਲਾਣੇ ਦੇ ਮੂੰਹੋਂ ਗੁਰੂ ਜੀ ਦੀ ਸਿਫਤ ਸੁਣ ਕੇ ਨਵਾਬ ਸਾਹਿਬ ਤਾਂ ਆਪ ਹੀ ਹੈਰਾਨ ਹੋ ਗਏ। ਫਿਰ ਉਹ ਕਹਿਣ ਲੱਗੇ, ਹੁਣ ਮੈਂ ਇਹਨਾਂ ਪੈਸਿਆਂ ਦਾ ਕੀ ਕਰਾਂ ਜੋ ਮੇਰੇ ਕੋਲ ਨਾਨਕ ਦਾ ਬਕਾਇਆ ਬਚਿਆ ਪਿਆ ਹੈ। ਕਿੰਨਾ ਸੋਚਣ ਸਮਝਣ ਤੋਂ ਬਾਅਦ ਨਵਾਬ ਨੂੰ ਕੁਝ ਸਮਝ ਨਾ ਆਇਆ। ਫਿਰ ਉਹ ਕਹਿਣ ਲੱਗਾ ਕਿ ਨਾਨਕ ਨੂੰ ਮੇਰੇ ਕੋਲ ਲੈ ਕੇ ਆਓ। ਜਦੋਂ ਨਾਨਕ ਜੀ ਨੂੰ ਪਤਾ ਚੱਲਿਆ ਕਿ ਨਵਾਬ ਉਹਨਾਂ ਨੂੰ ਬੁਲਾ ਰਹੇ ਹਨ, ਉਹਨਾਂ ਨੇ ਨਵਾਬ ਕੋਲ ਜਾਣ ਤੋਂ ਮਨ੍ਹਾ ਕਰ ਦਿੱਤਾ। ਜਦੋਂ ਇਸ ਗੱਲ ਦਾ ਪਤਾ ਨਵਾਬ ਨੂੰ ਲੱਗਾ ਤਾਂ ਨਵਾਬ ਗੁੱਸੇ ਵਿੱਚ ਆ ਗਿਆ। ਉਹ ਕਹਿਣ ਲੱਗਾ, ਜੇ ਨਾਨਕ ਪਿਆਰ ਨਾਲ ਨਹੀਂ ਆਉਂਦਾ ਤਾਂ ਉਸ ਨੂੰ ਜ਼ਬਰਦਸਤੀ ਮੇਰੇ ਕੋਲ ਲੈ ਕੇ ਆਵੋ। ਫਿਰ ਸਾਰੇ ਬੰਦੇ ਦੁਬਾਰਾ ਗੁਰੂ ਜੀ ਪਾਸ ਗਏ ਤੇ ਜਾ ਕੇ ਗੁਰੂ ਜੀ ਨੂੰ ਕਹਿਣ ਲੱਗੇ ਕਿ ਨਵਾਬ ਦਾ ਹੁਕਮ ਹੈ, ਜੇ ਤੁਸੀਂ ਪਿਆਰ ਨਾਲ ਨਹੀਂ ਆਓਗੇ ਤਾਂ ਤੁਹਾਨੂੰ ਜ਼ਬਰਦਸਤੀ ਲਿਆਂਦਾ ਜਾਵੇ। ਗੁਰੂ ਜੀ ਪਹਿਲਾਂ ਤਾਂ ਮੁਸਕਰਾ ਪਏ ਤੇ ਇਹ ਗੱਲ ਸੁਣਨ ਤੋਂ ਬਾਅਦ ਫਿਰ ਉਹ ਨਵਾਬ ਦੇ ਬੰਦਿਆਂ ਨਾਲ ਚੱਲ ਪਏ। ਗੁਰੂ ਜੀ ਜਾ ਕੇ ਨਵਾਬ ਦੇ ਸਾਹਮਣੇ ਤਾਂ ਖਲੋ ਗਏ, ਪਰ ਉਹਨਾਂ ਨੇ ਨਵਾਬ ਨੂੰ ਸਲਾਮ ਨਾ ਕੀਤੀ। ਨਵਾਬ ਕਹਿਣ ਲੱਗਾ ਕਿ ਜਦੋਂ ਮੈਂ ਤੁਹਾਨੂੰ ਪਹਿਲਾਂ ਬੁਲਾਇਆ ਸੀ ਤਾਂ ਤੁਸੀਂ ਆਏ ਨਹੀਂ, ਤੁਸੀਂ ਮੇਰੇ ਹੁਕਮ ਨੂੰ ਮੋੜ ਕੇ ਚੰਗੀ ਗੱਲ ਨਹੀਂ ਕੀਤੀ। ਗੁਰੂ ਜੀ ਨੇ ਨਵਾਬ ਨੂੰ ਕਿਹਾ, ਜਦੋਂ ਤਾਂ ਮੈਂ ਤੁਹਾਡਾ ਨੌਕਰ ਸੀ, ਮੈਂ ਤੁਹਾਡੀ ਹਰ ਗੱਲ ਮੰਨਦਾ ਸੀ, ਪਰ ਹੁਣ ਮੈਂ ਤੁਹਾਡੀ ਨੌਕਰੀ ਛੱਡ ਕੇ ਪਰਮਾਤਮਾ ਦੀ ਨੌਕਰੀ ਕਰਨ ਲੱਗ ਗਿਆ ਹਾਂ। ਮੈਂ ਤਾਂ ਸਿਰਫ ਉਸ ਪਰਮਾਤਮਾ ਅਕਾਲ ਪੁਰਖ ਦੀ ਹੀ ਗੱਲ ਮੰਨਦਾ ਹਾਂ। ਜਦੋਂ ਉਸ ਨਵਾਬ ਨੇ ਗੁਰੂ ਜੀ ਦੇ ਮੂੰਹੋਂ ਅਜਿਹੀ ਗੱਲ ਸੁਣੀ ਤਾਂ ਉਸ ਨੂੰ ਤਾਂ ਹੋਰ ਵੀ ਗੁੱਸਾ ਆ ਗਿਆ। ਉਸ ਵੇਲੇ ਨਵਾਬ ਨੇ ਸੋਚਿਆ ਕਿ ਕਿਉਂ ਨਾ ਮੈਂ ਇਸ ਨੂੰ ਮੁਸਲਮਾਨ ਧਰਮ ਵਿੱਚ ਲੈ ਆਵਾਂ। ਫਿਰ ਨਵਾਬ ਕਹਿਣ ਲੱਗਾ ਕਿ ਤੁਸੀਂ ਤਾਂ ਪਰਮਾਤਮਾ ਦੀ ਗੱਲ ਹੀ ਮੰਨਦੇ ਹੋ ਤੇ ਪਰਮਾਤਮਾ ਦੀ ਨਜ਼ਰ ਵਿੱਚ ਹਿੰਦੂ ਤੇ ਮੁਸਲਮਾਨ ਬਰਾਬਰ ਹਨ, ਤਾਂ ਤੁਹਾਨੂੰ ਵੀ ਸਾਡੇ ਨਾਲ ਮਸੀਤ ਵਿੱਚ ਚੱਲਣਾ ਪਵੇਗਾ ਅਤੇ ਨਮਾਜ਼ ਪੜ੍ਹ ਕੇ ਦਿਖਾਉਣੀ ਪਵੇਗੀ। ਗੁਰੂ ਜੀ ਕਹਿਣ ਲੱਗੇ, ਨਵਾਬ ਜੀ, ਵੈਸੇ ਤਾਂ ਪਰਮਾਤਮਾ ਹਰ ਇੱਕ ਥਾਂ ਤੇ ਕਣ-ਕਣ ਵਿੱਚ ਮੌਜੂਦ ਹੈ, ਪਰ ਜੇ ਤੁਸੀਂ ਮੈਨੂੰ ਮਸੀਤ ਵਿੱਚ ਹੀ ਲਿਜਾਣਾ ਚਾਹੁੰਦੇ ਹੋ ਤਾਂ ਮੈਂ ਤੁਹਾਡੇ ਨਾਲ ਜ਼ਰੂਰ ਜਾਵਾਂਗਾ।
ਫਿਰ ਕੀ ਹੋਣਾ ਸੀ, ਸਾਰੇ ਨਗਰ ਵਿੱਚ ਰੌਲਾ ਪੈ ਗਿਆ ਕਿ ਨਾਨਕ ਜੀ ਤਾਂ ਮੁਸਲਮਾਨ ਬਣਨ ਲੱਗੇ ਹਨ ਤੇ ਸਾਰੇ ਲੋਕ ਉਹਨਾਂ ਨੂੰ ਦੇਖਣ ਦੇ ਲਈ ਮਸੀਤ ਦੇ ਆਲੇ ਦੁਆਲੇ ਇਕੱਠੇ ਹੋ ਗਏ। ਉੱਥੇ ਬਹੁਤ ਵੱਡਾ ਇਕੱਠ ਹੋ ਗਿਆ। ਫਿਰ ਨਵਾਬ ਗੁਰੂ ਜੀ ਨੂੰ ਮਸੀਤ ਵਿੱਚ ਲੈ ਗਿਆ ਤੇ ਕਹਿਣ ਲੱਗਾ, ਹੁਣ ਤੈਨੂੰ ਸਾਡੇ ਨਾਲ ਨਮਾਜ਼ ਪੜ੍ਹਨੀ ਪਵੇਗੀ। ਫਿਰ ਕਾਜੀ ਅਤੇ ਨਵਾਬ ਨੇ ਆਪਣੇ ਵਾਸਤੇ ਜਲ ਮੰਗਵਾਇਆ। ਫਿਰ ਉਹ ਹੱਥ ਪੈਰ ਧੋ ਕੇ ਪੱਛਮ ਵੱਲ ਨੂੰ ਮੂੰਹ ਕਰਕੇ ਖੜ੍ਹੇ ਹੋ ਗਏ। ਫਿਰ ਨਵਾਬ ਕਹਿਣ ਲੱਗਾ ਕਿ ਨਵਾਬ ਗੁਰੂ ਜੀ ਨੂੰ ਕਹਿਣ ਲੱਗਾ ਕਿ ਨਮਾਜ਼ ਪੜ੍ਹਦੇ ਸਮੇਂ ਅਸੀਂ ਕਈ ਵਾਰੀ ਮੱਥਾ ਟੇਕਿਆ ਹੈ, ਪਰ ਤੁਸੀਂ ਇੱਕ ਵਾਰ ਵੀ ਨਹੀਂ ਝੁਕੇ। ਇਸ ਲਈ ਸਾਨੂੰ ਲੱਗਦਾ ਹੈ ਕਿ ਤੁਹਾਡੇ ਮਨ ਵਿੱਚ ਤਾਂ ਖੁਦਾ ਦਾ ਕੋਈ ਡਰ ਨਹੀਂ ਹੈ। ਗੁਰੂ ਜੀ ਕਹਿੰਦੇ ਕਿ ਮੈਂ ਨਮਾਜ਼ ਕਿਸ ਨਾਲ ਪੜ੍ਹਦਾ? ਨਮਾਜ਼ ਪੜ੍ਹਦੇ ਸਮੇਂ ਤਾਂ ਤੁਹਾਡੇ ਸਰੀਰ ਹੀ ਇੱਥੇ ਸਨ, ਪਰ ਮਨ ਤਾਂ ਕਿਤੇ ਹੋਰ ਸੀ। ਜਦੋਂ ਨਮਾਜ਼ ਪੜ੍ਹ ਰਹੇ ਸੀ ਤਾਂ ਤੁਹਾਡਾ ਮਨ ਤਾਂ ਕਿਤੇ ਹੋਰ ਪਹੁੰਚਿਆ ਹੋਇਆ ਸੀ। ਕਾਜੀ ਕਹਿਣ ਲੱਗਾ ਕਿ ਨਾਨਕ ਬਿਲਕੁਲ ਠੀਕ ਕਹਿ ਰਹੇ ਹਨ, ਨਮਾਜ਼ ਪੜ੍ਹਦੇ ਸਮੇਂ ਮੇਰਾ ਮਨ ਇੱਥੇ ਨਹੀਂ ਸੀ। ਨਵਾਬ ਕਹਿਣ ਲੱਗਾ, ਜੇ ਕਾਜੀ ਦਾ ਮਨ ਇੱਥੇ ਨਹੀਂ ਸੀ, ਕਿਤੇ ਹੋਰ ਪਹੁੰਚਿਆ ਹੋਇਆ ਸੀ, ਫਿਰ ਤੁਸੀਂ ਮੇਰੇ ਨਾਲ ਨਮਾਜ਼ ਕਿਉਂ ਨਹੀਂ ਪੜ੍ਹੀ? ਮੇਰਾ ਮਨ ਤਾਂ ਇੱਥੇ ਹੀ ਸੀ। ਗੁਰੂ ਜੀ ਕਹਿਣ ਲੱਗੇ, ਕਾਜੀ ਜੀ ਜਦੋਂ ਨਮਾਜ਼ ਪੜ੍ਹ ਰਹੇ ਸੀ, ਉਹਨਾਂ ਦਾ ਮਨ ਤਾਂ ਘਰ ਪਹੁੰਚਿਆ ਹੋਇਆ ਸੀ। ਤੁਹਾਡੇ ਘਰ ਇੱਕ ਬੱਛੜੀ ਨੇ ਬਛੇਰਾ ਦਿੱਤਾ ਹੋਇਆ ਹੈ, ਉਸ ਦੇ ਨੇੜੇ ਹੀ ਇੱਕ ਟੋਇਆ ਹੈ। ਤੁਹਾਡਾ ਇਹ ਡਰ ਸੀ ਕਿ ਕਿਤੇ ਨਵਾਂ ਜੰਮਿਆ ਵਛੇਰਾ ਵਿਹੜੇ ਵਿਚਲੇ ਟੋਏ ਵਿੱਚ ਨਾ ਡਿੱਗ ਪਵੇ। ਗੁਰੂ ਜੀ ਦੇ ਮੂੰਹੋਂ ਅਜਿਹੇ ਬਚਨ ਸੁਣ ਕੇ ਨਵਾਬ ਬੜਾ ਹੀ ਖੁਸ਼ ਹੋਇਆ। ਕਾਜੀ ਸਾਹਿਬ ਨੂੰ ਨਵਾਬ ਕਹਿਣ ਲੱਗਾ ਕਿ ਹੁਣ ਝੂਠ ਨਾ ਬੋਲੋ, ਜਿਵੇਂ ਤੁਹਾਡੇ ਨਾਲ ਬੀਤੀ ਹੈ ਉਵੇਂ ਹੀ ਦੱਸੋ। ਕਾਜੀ ਕਹਿਣ ਲੱਗਾ, ਨਾਨਕ ਜੀ ਸੱਚ ਕਹਿ ਰਹੇ ਹਨ। ਮੇਰੇ ਘਰ ਵਿੱਚ ਇੱਕ ਘੋੜੀ ਨੇ ਵਛੇਰਾ ਦਿੱਤਾ ਹੋਇਆ ਹੈ। ਮੈਂ ਤਾਂ ਇਹੀ ਸੋਚਦਾ ਸੀ ਕਿਤੇ ਉਹ ਟੋਏ ਵਿੱਚ ਨਾ ਡਿੱਗ ਜੇ। ਗੁਰੂ ਜੀ ਦਾ ਅਜਿਹਾ ਕੌਤਕ ਦੇਖ ਕੇ ਨਵਾਬ ਨੇ ਗੁਰੂ ਜੀ ਦੇ ਅੱਗੇ ਹੱਥ ਜੋੜ ਦਿੱਤੇ। ਕਹਿਣ ਲੱਗਾ, ਹੇ ਪੀਰਾਂ ਦੇ ਪੀਰ, ਮੈਂ ਨਹੀਂ ਸੀ ਜਾਣਦਾ ਕਿ ਤੁਸੀਂ ਖੁਦਾ ਦਾ ਰੂਪ ਹੋ। ਤੁਸੀਂ ਤਾਂ ਪੂਰਨ ਅੰਤਰਜਾਮੀ ਹੋ। ਮੇਰੇ ਕੋਲੋਂ ਹੀ ਗਲਤੀ ਹੋਈ ਹੈ, ਮੈਨੂੰ ਮਾਫ ਕਰ ਦਿਓ ਤੇ ਨਾਲ ਮੈਨੂੰ ਇਹ ਵੀ ਦੱਸ ਦਿਓ ਜੋ ਤੁਹਾਡਾ 760 ਆਨੇ ਬਕਾਇਆ ਹੈ ਉਸ ਦਾ ਕੀ ਕਰਾਂ? ਗੁਰੂ ਜੀ ਕਹਿਣ ਲੱਗੇ, ਨਵਾਬ ਜੀ, ਮੈਂ ਤਾਂ ਤੁਹਾਨੂੰ ਭੁੱਖੇ ਸਾਧੂਆਂ ਨੂੰ ਭੋਜਨ ਕਰਾਉਣ ਲਈ ਕਿਹਾ ਸੀ, ਬਾਕੀ ਤੁਹਾਡੀ ਮਰਜ਼ੀ ਹੈ, ਜਿਵੇਂ ਤੁਹਾਨੂੰ ਚੰਗਾ ਲੱਗਦਾ ਹੈ ਤੁਸੀਂ ਉਵੇਂ ਹੀ ਕਰੋ। ਨਵਾਬ ਕਹਿਣ ਲੱਗਾ ਕਿ ਜੇ ਤੁਹਾਡੀ ਆਗਿਆ ਹੋਵੇ ਤਾਂ ਮੈਂ ਅੱਧੇ ਪੈਸੇ ਮੂਲਚੰਦ ਜੀ ਨੂੰ ਦੇ ਦਿੰਦਾ ਹਾਂ, ਅੱਧੇ ਪੈਸਿਆਂ ਦਾ ਮੈਂ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਦਿੰਦਾ ਹਾਂ। ਗੁਰੂ ਜੀ ਕਹਿਣ ਲੱਗੇ, ਜਿੱਦਾਂ ਤੁਹਾਡਾ ਮਨ ਕਹਿੰਦਾ ਹੈ ਤੁਸੀਂ ਉਵੇਂ ਹੀ ਕਰੋ।
ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ। ਇਹ ਕਹਿ ਕੇ ਗੁਰੂ ਜੀ ਮਸੀਤ ਵਿੱਚੋਂ ਬਾਹਰ ਆ ਗਏ। ਸਾਧ ਸੰਗਤ ਜੀ, ਇਹ ਸੀ ਅੱਜ ਦੀ ਸਾਖੀ, ਜਿਸ ਵਿੱਚ ਅਸੀਂ ਸਰਵਣ ਕੀਤਾ ਕਿ ਕਿਵੇਂ